ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੈਠ ਕੇ ਇੰਟਰਵਿਊ ਕਰਦਾ, ਤੂੰ ਸ਼ਰਮ ਦੀ ਗੱਲ ਕੀ ਹੋਊਗੀ ਯਾਰ? ਮੁਖੀ ਤਾਂ ਤੁਸੀਂ ਹੋ ਨਾ, ਸੂਬਾ ਤਾਂ ਤੁਹਾਡਾ ਹੈ ਨਾ।
ਕਹਿ ਨਹੀਂ ਸਕਦੇ।
ਤੁਹਾਡੇ ਸੂਬੇ ਦੇ ਵਿੱਚ ਇਲੀਗਲ ਐਦਾਂ ਦਾ ਕੰਮ ਜਿਹੜਾ ਹੈਗਾ ਉਹ ਹੋ ਰਿਹਾ, ਤੁਹਾਨੂੰ ਪਤਾ ਨਾ ਹੋਵੇ, ਹੋ ਸਕਦਾ ਕਿ ਹੁਣ ਵੀ ਮਾਲਵਿੰਦਰ ਕੰਗ ਪ੍ਰੈਸ ਕਾਨਫਰੰਸ ਕਰਨਗੇ, ਕਿ ਹੁਣ ਵੀ ਦੇਣਗੇ ਸਪਸ਼ਟੀਕਰਨ?
ਹੂੰ
ਜਿਵੇਂ ਪਹਿਲਾਂ ਸਾਰੇ ਹਿੱਕ ਥੱਪੜ ਥੱਪੜ ਕੇ ਕਹਿੰਦੇ ਸੀ ਕਿ interview ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਹੋਈ, ਹੁਣ ਹਿੱਕ ਥੱਪੜ ਕੇ ਕੌਣ ਕਹੂਗਾ ਕਿ ਹਾਂਜੀ ਇਹ ਸਾਡੀ ਸਰਕਾਰ ਦੇ ਵਿੱਚ ਹੋਈ ਆ?
ਹੂੰ
ਹੁਣ ਸੀਆਈਏ ਸਟਾਫ ਦੇ ਵਿੱਚ ਇੰਟਰੋਗੇਸ਼ਨਾਂ ਹੁੰਦੀਆਂ ਤਾਂ ਸੁਣੀਆਂ ਸੀ, ਪਰ ਸੀਆਈਏ ਸਟਾਫ ਦੇ ਵਿੱਚ interview ਵੀ ਹੁੰਦੀਆਂ, ਇਹ ਪਹਿਲੀ ਵਾਰੀ ਆ।
ਹੂੰ
ਅੱਛਾ, ਇੱਥੇ interview ਹੋ ਰਹੀ ਹੈ ਹਾਈ ਕੁਆਲਿਟੀ ਦੇ ਵਿੱਚ, ਇੰਟਰਨੈਟ ਹੁਣ ਪ੍ਰੋਵਾਈਡ ਕੀਤਾ, ਪ੍ਰੋਵਾਈਡ ਕਰਵਾਇਆ, ਕਿਹਦੇ ਵੱਲੋਂ ਕਰਵਾਇਆ ਗਿਆ?
ਹੂੰ ਹੂੰ
ਉਸ interview ਦੇ ਵਿੱਚ ਡਰ ਝਲਕ ਰਿਹਾ ਨਹੀਂ ਲੱਗਦਾ, ਇੰਜ ਲੱਗਦਾ ਵੀ ਜਿਵੇਂ ਕਿਸੇ ਆਪਣੀ ਸਲਤਨਤ ਦੇ ਵਿੱਚ ਬੈਠਾ ਕੋਈ ਰਾਜਾ, ਕੋਈ ਜਿਹੜਾ ਗਾ ਰਾਜਾ interview ਕਰ ਰਿਹਾ ਹੋਵੇ, ਡਰ ਬਿਲਕੁਲ ਨਹੀਂ ਝਲਕ ਰਿਹਾ।
ਹੂੰ ਹੂੰ ਹੂੰ
ਤਾਂ ਫਿਰ ਇੱਥੋਂ ਕੀ ਆਈਡੀਆ ਲਈ, ਕਿ ਇਹ ਆਈਡੀਆ ਲਈਏ ਕਿ ਗੈਂਗਸਟਰ ਪਾਲੇ ਹੋਏ ਆ? ਉਹ ਤਾਂ ਡੀਜੀਪੀ ਗੌਰਵ ਯਾਦਵ ਨੇ ਵੀ ਸਭ ਕੁਝ ਤੋਂ ਇਨਕਾਰ ਕੀਤਾ ਸੀ ਕਿ ਨਹੀਂ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੁਝ ਨਹੀਂ ਹੋਇਆ। ਉਹ ਤਾਂ ਭਗਵੰਤ ਸਿੰਘ ਮਾਨ ਨੇ ਵੀ ਸਭ ਕੁਝ ਕਹਿ ਦਿੱਤਾ ਸੀ ਕਿ ਡੀਜੀਪੀ, ਸਾਡੇ ਡੀਜੀਪੀ ਸਾਹਿਬ ਨੇ ਕਹਿਤਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੁਝ ਨਹੀਂ ਹੋਇਆ। ਕੀ ਹੁਣ ਵੀ ਦੇਣਗੇ ਸਪਸ਼ਟੀਕਰਨ ਕਿ ਭਾਈ ਸਾਡੀਆਂ ਹੀ ਜੇਲ੍ਹਾਂ ਦੇ ਵਿੱਚ ਹੋਇਆ? ਕਾਂਗਰਸ ਸਰਕਾਰ ਤੇ ਇੱਕ ਤੰਜ ਭਗਵੰਤ ਸਿੰਘ ਮਾਨ ਕੱਸਦੇ ਨਜ਼ਰ ਆਉਂਦੇ ਸੀ ਕਿ ਮੁਖਤਾਰ ਅੰਸਾਰੀ ਦੇ ਨਾਮ ਤੇ, ਕਿ ਇਹਨਾਂ ਨੇ ਭਾਈ ਉਹਨੂੰ ਮਹਿਮਾਨ ਬਣਾ ਕੇ ਰੱਖਿਆ ਸੀ।
ਹੂੰ
ਤਾਂ ਫਿਰ ਹੁਣ ਕੀ ਮੰਨੀਏ ਕਿ Lawerence Bishnoi ਨੂੰ ਤੁਸੀਂ ਵੀ ਸਟੇਟ ਗੈਸਟ ਬਣਾ ਕੇ ਰੱਖਿਆ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਗੱਲ ਕਰਾਂਗੇ Lawerence Bishnoi ਦੀ interview ਜੋ ਬਾਹਰ ਆਈਆਂ, ਕਿੱਥੇ ਹੋਈਆਂ ਤੇ ਹੁਣ ਜਿਹੜੀ ਸਰਕਾਰ ਆ, ਝਾੜੂ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆ, ਇਸ ਮਸਲੇ ਤੇ ਕੀ ਕਾਰਵਾਈ ਕਰੂਗੀ, ਇਸ ਤੇ ਅਸੀਂ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ jass grewal ਨੇ। ਜੱਸ, ਕਿਵੇਂ ਦੇਖਦੇ ਹੋ ਇੰਟਰਵਿਊਆਂ ਦਾ ਹੁਣ ਜਿਹੜਾ ਪਰਦਾਫਾਸ਼ ਹੋ ਗਿਆ?
interview ਦਾ ਪਰਦਾਫਾਸ਼ ਇੱਥੇ ਕਿ ਵੀ ਕਹਿ ਦਾਂਗੇ ਕਿ ਕਹਿ ਸਕਦੇ ਹਾਂ ਕਿ ਸਰਕਾਰ ਦੇ ਝੂਠ ਦਾ ਪਰਦਾਫਾਸ਼ ਵੀ ਹੋਇਆ, ਕਿਉਂਕਿ ਜਦੋਂ ਇੰਟਰਵਿਊਜ਼ ਆਉਂਦੀਆਂ ਨੇ ਉਦੋਂ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੰਟਰਵਿਊਜ਼ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਈਆਂ ਨੇ, ਇੰਟਰਵਿਊਜ਼ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹੋਈਆਂ ਨੇ।
ਹੂੰ
Lawerence Bishnoi ਜਿਹੜੇ ਨੇ ਉਦੋਂ ਇੱਥੇ ਲਿਆਂਦੇ ਗਏ ਸੀ, ਰਿਮਾਂਡ ਤੇ ਸੀ, ਪਰ ਉਦੋਂ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਸਪੋਕਸਪਰਸਨ ਉਸ ਵੇਲੇ ਇੱਕ ਪ੍ਰੈਸ ਕਾਨਫਰੰਸ ਵੀ ਕਰਦੇ ਨੇ।
ਹੂੰ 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 ਹੂੰ
ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕਹਿੰਦੇ ਨੇ ਕਿ ਇਹ interview ਜਿਹੜੀ ਆ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਹੋਈ।
ਹੂੰ
ਭਗਵੰਤ ਸਿੰਘ ਮਾਨ ਦਾ ਵੀ ਇੱਕ ਜਿਹੜੀ ਹੈਗੀ ਆ ਉਹ ਬਾਈਟ ਸਾਹਮਣੇ ਆਉਂਦੀ, ਜਿਹਦੇ ਵਿੱਚ ਭਗਵੰਤ ਸਿੰਘ ਮਾਨ ਵੀ ਕਹਿੰਦੇ ਨੇ ਕਿ ਜਿਹੜੀ interview ਆ ਪੰਜਾਬ ਦੀ ਹੱਦਬੰਦੀ ਦੇ ਵਿੱਚ, ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਹੋਈ। ਡੀਜੀਪੀ ਗੌਰਵ ਯਾਦਵ ਵੀ ਵੀ ਕਹਿੰਦੇ ਨੇ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਹੋਈ।
ਹੂੰ
ਤਾਂ ਫਿਰ ਹੁਣ ਕੀ ਜਵਾਬ ਦੇਣਗੇ?
ਹੂੰ
ਕਿ ਹੁਣ ਵੀ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਉਹ ਪ੍ਰੈਸ ਕਾਨਫਰੰਸ ਕਰਨਗੇ ਤੇ ਦੇਣਗੇ ਸਪਸ਼ਟੀਕਰਨ?
ਹੂੰ ਹੂੰ ਹੂੰ
ਸ਼ਾਇਦ ਨਹੀਂ, ਕਿਉਂਕਿ ਕੱਲ ਤੋਂ ਇਹ ਖਬਰ ਜਿਹੜੀ ਆ ਸਾਹਮਣੇ ਆਈ ਆ ਤੇ ਕੱਲ ਤੋਂ ਹੀ ਕਿਸੇ ਤਰ੍ਹਾਂ ਦਾ ਕੋਈ ਸਪਸ਼ਟੀਕਰਨ ਆਮ ਆਦਮੀ ਪਾਰਟੀ ਦੇ ਵੱਲੋਂ ਜਾਂ ਸਰਕਾਰ ਦੇ ਵੱਲੋਂ ਜਿਹੜਾ ਹੈਗਾ ਉਹ ਨਹੀਂ ਦਿੱਤਾ ਗਿਆ।
ਹੂੰ ਹੂੰ
ਇਹ ਚਰਚਾ ਦਾ ਵਿਸ਼ਾ ਕਿਉਂ ਸੀ? ਇਹ 'ਚ ਸਰਕਾਰ ਕਿਉਂ ਘਿਰਦੀ ਸੀ?
ਹੂੰ
ਇੰਟਰਵਿਊਆਂ ਕਰਕੇ ਸਰਕਾਰ ਤਾਂ ਘਿਰਦੀ ਸੀ ਕਿਉਂਕਿ ਕਤਲ ਇਸ ਸਰਕਾਰ ਦੇ ਵਿੱਚ ਹੋਇਆ ਤੇ ਇਲਜ਼ਾਮ ਇਹ ਇਹ ਲੱਗਦੇ ਨੇ ਕਿ ਇਹਨਾਂ ਨੇ ਸਿਕਿਉਰਿਟੀ ਹਟਾਈ ਹੈ, ਉਸ ਤੋਂ ਬਾਅਦ ਉਸ ਚੀਜ਼ ਨੂੰ ਪ੍ਰਮੋਟ ਕੀਤਾ ਆ।
ਹੂੰ ਹੂੰ ਸਿੱਧੂ ਮੂਸੇਵਾਲੇ ਦਾ।
ਉਹ ਚੀਜ਼ ਜਦੋਂ ਪ੍ਰਮੋਟ ਹੋਈ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਹਟਾਈ ਆ, ਉਹ ਚੀਜ਼ ਪ੍ਰਮੋਟ ਹੋਈ ਆ।
ਹੂੰ ਹੂੰ ਹੂੰ
ਤੇ ਇਸ ਚੀਜ਼ ਨੂੰ ਜੇ interview ਤੁਸੀਂ ਦੇਖੀ ਹੋਣੀ ਆ ਤਾਂ ਉਸ interview ਦੇ ਵਿੱਚ ਲਾਰੈਂਸ ਬਿਸ਼ਨੋਈ ਨੇ ਵੀ ਇਸ ਚੀਜ਼ ਨੂੰ ਮੰਨਿਆ ਆ, ਤੇ ਇਸ ਚੀਜ਼ ਨੂੰ ਮੰਨਿਆ ਕਿ ਭਾਈ ਉਹਦੀ ਸਿਕਿਉਰਿਟੀ ਹਟਾਈ ਗਈ ਤਾਂ ਉਸ ਤੋਂ ਬਾਅਦ ਜਿਹੜਾ ਰੇਕੀ ਆ ਤਾਂ ਸਾਰਾ ਸੀਨ ਜਿਹੜਾ ਹੈਗਾ ਸ਼ੁਰੂ ਹੈ।
ਮੰਨਿਆ।
ਪਰ ਮੁੱਖ ਗੱਲ ਹੁਣ ਆ ਕਿ ਹੁਣ ਤੁਹਾਡਾ ਇੱਕ ਝੂਠ ਫੜਿਆ ਗਿਆ।
ਹੂੰ
ਹੁਣ ਇਹ ਕਹਿ ਸਕਦਾ ਕਿ ਤੁਹਾਡਾ ਇੱਕ ਝੂਠ ਜਿਹੜਾ ਆ ਉਹ ਫੜਿਆ ਗਿਆ।
ਹੂੰ
ਲਾਰੈਂਸ ਬਿਸ਼ਨੋਈ ਕੋਈ ਆਮ ਇਨਸਾਨ ਤਾਂ ਹੈ ਨਹੀਂ ਆ। ਫਿਰ ਇੱਕ ਹੋਰ ਗੱਲ ਆ, ਸੀਆਈਏ ਸਟਾਫ ਖਰੜ ਦੇ ਵਿੱਚ ਹੋਈ ਆ। ਹੁਣ ਸੀਆਈਏ ਸਟਾਫ ਦੇ ਵਿੱਚ ਇੰਟਰੋਗੇਸ਼ਨਾਂ ਹੁੰਦੀਆਂ ਤਾਂ ਸੁਣੀਆਂ ਸੀ, ਪਰ ਸੀਆਈਏ ਸਟਾਫ ਦੇ ਵਿੱਚ ਇੰਟਰਵਿਊਆਂ ਵੀ ਹੁੰਦੀਆਂ, ਇਹ ਪਹਿਲੀ ਵਾਰੀ ਆ।
ਹੂੰ ਹੂੰ ਹੂੰ
ਤੁਹਾਡੇ ਮੇਰੇ ਵਰਗਾ ਕਿਤੇ ਜੇਲ੍ਹ ਦੇ ਕੋਲੇ ਵਗ ਜੇ ਤਾਂ ਉੱਥੇ ਰੇਂਜ ਨਹੀਂ ਆਉਂਦੀ, ਬੰਦਾ ਕਹਿੰਦਾ ਜੈਮਰ ਲੱਗੇ ਆ।
ਰੇ ਨਹੀਂ ਆਉਂਦੀ ਬਿਲਕੁਲ। ਹੂੰ
ਅੱਛਾ, ਇੱਥੇ interview ਹੋ ਰਹੀ ਆ ਹਾਈ ਕੁਆਲਿਟੀ ਦੇ ਵਿੱਚ, ਇੰਟਰਨੈਟ ਹੁਣ ਪ੍ਰੋਵਾਈਡ ਕੀਤਾ, ਪ੍ਰੋਵਾਈਡ ਕਰਵਾਇਆ, ਕਿਹਦੇ ਵੱਲੋਂ ਕਰਵਾਇਆ ਗਿਆ?
ਹੂੰ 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 ਹੂੰ
ਇਹ ਤਾਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਆ ਨਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂ।
ਹੂੰ
ਹਾਲਾਂਕਿ ਕੋਰਟ ਨੇ ਕਿਹਾ ਕਿ ਭਾਈ ਸਾਰੇ ਜਿਹੜੇ ਜਿਹੜਿਆਂ ਦੀ ਇਨਵੋਲਵਮੈਂਟ ਰਹੀ ਆ, ਉਹ ਕਿਹੜੇ ਕਿਹੜੇ ਅਧਿਕਾਰੀ ਨੇ, ਜਿਨ੍ਹਾਂ ਜਿਨ੍ਹਾਂ ਅਧਿਕਾਰੀਆਂ ਦੀ ਇਨਵੋਲਵਮੈਂਟ ਰਹੀ ਆ, ਹਰ ਇੱਕ ਤੇ ਕਾਰਵਾਈ ਹੋਣੀ ਲਾਜ਼ਮੀ ਆ।
ਹੂੰ ਹੂੰ ਹੂੰ
ਹੁਣ ਗੱਲ ਇਹ ਹੈ ਕਿ ਕਾਂਗਰਸ ਸਰਕਾਰ ਤੇ ਇੱਕ ਤੰਜ ਭਗਵੰਤ ਸਿੰਘ ਮਾਨ ਕੱਸਦੇ ਨਜ਼ਰ ਆਉਂਦੇ ਸੀ ਕਿ ਮੁਖਤਾਰ ਅੰਸਾਰੀ ਦੇ ਨਾਮ ਤੇ, ਕਿ ਇਹਨਾਂ ਨੇ ਭਾਈ ਉਹਨੂੰ ਮਹਿਮਾਨ ਬਣਾ ਕੇ ਰੱਖਿਆ ਸੀ।
ਹੂੰ ਹੂੰ
ਤਾਂ ਫਿਰ ਹੁਣ ਕੀ ਮੰਨੀਏ ਕਿ ਲਾਰੈਂਸ ਬਿਸ਼ਨੋਈ ਨੂੰ ਤੁਸੀਂ ਵੀ ਸਟੇਟ ਗੈਸਟ ਬਣਾ ਕੇ ਰੱਖਿਆ?
ਹੂੰ
ਲਾਰੈਂਸ ਬਿਸ਼ਨੋਈ ਦੀ ਜਿਸ ਤਰ੍ਹਾਂ ਦੇ ਨਾਲ ਖਾਤਰਦਾਰੀ ਹੋਈ ਹੈ, ਉਹਨੂੰ ਤੁਸੀਂ ਸਟੇਟ ਗੈਸਟ ਬਣਾ ਕੇ ਰੱਖਿਆ?
ਬਿਲਕੁਲ।
ਜਿਹੜੀਆਂ ਜਿਹੜੇ ਇਲਜ਼ਾਮ ਤੁਸੀਂ ਦੂਸਰਿਆਂ ਤੇ ਲਾਉਂਦੇ ਰਹੇ ਹੋ, ਠੀਕ ਆ, ਉਹਨਾਂ ਨੂੰ ਕਟਹਿਰੇ ਤੋਂ ਬਾਹਰ ਨਹੀਂ ਕਰਦੇ, ਉਹਨਾਂ ਨੇ ਕੀਤਾ ਹੋਣਾ, ਤੁਸੀਂ ਕਹਿੰਦੇ ਹੋ ਉਹਨਾਂ ਨੇ ਕੀਤਾ ਹੋਣਾ, ਪਰ ਉਹ ਸਵਾਲ ਤਾਂ ਤੁਹਾਡੀ ਸਰਕਾਰ ਤੇ ਵੀ ਆ ਕੇ ਖੜੇ ਹੋ ਗਏ ਨਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਮੁਖਤਾਰ ਅੰਸਾਰੀ ਗੈਂਗਸਟਰ ਸੀ ਤਾਂ ਲਾਰੈਂਸ ਬਿਸ਼ਨੋਈ ਵੀ ਤਾਂ ਇੱਕ ਗੈਂਗਸਟਰ ਹੈ ਨਾ।
ਹੂੰ
ਤੇ ਇਹ ਤਾਂ ਹੈ ਨਹੀਂ ਕਿ ਲਾਰੈਂਸ ਬਿਸ਼ਨੋਈ ਕੋਈ ਆਮ ਗੈਂਗਸਟਰ ਆ ਜਿਹੜਾ ਸ਼ਰੇਆਮ interview ਦੇ ਵਿੱਚ, ਹਾਲਾਂਕਿ ਜੇਲ੍ਹ ਦੇ ਵਿੱਚ interview ਹੁੰਦੀ ਆ, ਤੇ ਜੇਲ੍ਹ ਦੇ ਵਿੱਚ ਬੈਠਾ ਗੈਂਗਸਟਰ ਸ਼ਰੇਆਮ ਇਹ ਕਬੂਲ ਰਿਹਾ ਕਿ ਹਾਂਜੀ ਸਾਡਾ ਪੂਰਾ ਪੂਰਾ ਹੱਥ ਆ।
ਹੂੰ ਹੂੰ ਹੂੰ
ਜੇਲ੍ਹ ਦੇ ਵਿੱਚ ਸ਼ਰੇਆਮ ਸਭ ਚੀਜ਼ਾਂ ਜਿਹੜੀਆਂ ਉਹ ਕਬੂਲ ਕਰ ਰਿਹਾ। ਕੋਈ ਇਹ ਆਮ ਤਾਂ ਹੈ ਨਹੀਂ, ਚਾਲੀ ਤੋਂ ਵਧੇਰੇ ਕੇਸ ਸ਼ਾਇਦ ਹੋਰ ਇਹ ਨਹੀਂ ਪਤਾ ਇਸ ਤੋਂ ਹੀ ਵਧੇਰੇ ਕੇਸ ਜਿਹੜੇ ਹੁਣ ਉਸ ਦੇ ਉੱਪਰ ਲਾਰੈਂਸ ਬਿਸ਼ਨੋਈ ਦੇ ਉੱਪਰ ਜਿਹੜੇ ਹੈਗੇ ਆ ਉਹ ਚੱਲ ਰਿਹਾ।
ਹੂੰ ਹੂੰ ਹੂੰ
ਫਿਰੌਤੀਆਂ ਦੀ ਆਏ ਦਿਨ ਕਿੰਨੇ ਗੁਰਗੇ ਫੜੇ ਜਾਂਦੇ, ਹਰ ਇੱਕ ਦਾ ਕਨੈਕਸ਼ਨ ਕਿੱਧਰ ਹੁੰਦਾ?
ਹੂੰ
ਲਾਰੈਂਸ ਬਿਸ਼ਨੋਈ ਦੇ ਨਾਲ ਕਨੈਕਸ਼ਨ।
ਹੂੰ
ਧਮਕੀਆਂ ਦੀਆਂ ਕਾਲਾਂ ਆਉਂਦੀਆਂ ਨੇ, ਕਨੈਕਸ਼ਨ ਕਿੱਧਰ ਨਿਕਲਦਾ?
ਹੂੰ
ਲਾਰੈਂਸ ਬਿਸ਼ਨੋਈ ਦੇ ਨਾਲ ਨਿਕਲਦਾ।
ਹੂੰ
ਸਲਮਾਨ ਖਾਨ ਨੂੰ ਖੁੱਲ੍ਹੇਆਮ ਧਮਕੀ ਦਿੱਤੀ ਜਾਂਦੀ ਹੈ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਮਹੀਨੇ ਦੇ ਵਿੱਚ ਸ਼ਾਇਦ ਉਹਨਾਂ ਤੇ ਫਾਇਰਿੰਗ ਵੀ ਹੁੰਦੀ ਆ, ਪਰ ਘਰ ਦੇ ਵਿੱਚ ਘਰ ਤੇ ਫਾਇਰਿੰਗ ਵੀ ਹੁੰਦੀ ਆ, ਉਹ ਉਹਨਾਂ ਦਾ ਵੀ ਸੰਬੰਧ ਕਿਸ ਦੇ ਨਾਲ ਹੁੰਦਾ?
ਆ ਉਹਨਾਂ ਦੇ ਘਰ ਦੇ ਹਮ ਫਾਇਰਿੰਗ ਵੀ ਹੋ ਗਈ। ਹੂੰ ਹੂੰ
ਲਾਰੈਂਸ ਬਿਸ਼ਨੋਈ ਦੇ ਨਾਲ। ਤੇ ਫਿਰ ਐਡੇ ਵੱਡੇ ਗੈਂਗਸਟਰ ਨੂੰ ਤੁਸੀਂ ਇੰਨਾ ਲਾਈਟ ਕਿਵੇਂ ਲੈ ਸਕਦੇ ਹੋ, ਇੰਨਾ ਖੁੱਲ੍ਹਾ ਕਿਵੇਂ ਛੱਡ ਸਕਦੇ ਹੋ ਕਿ ਤੁਹਾਡੀ ਮਤਲਬ ਇੰਟਰੋਗੇਸ਼ਨ ਦੇ ਲਈ ਆਉਂਦਾ, ਰਿਮਾਂਡ ਤੇ ਰਿਮਾਂਡ ਤੇ ਉਹ ਆਉਂਦਾ ਤੇ ਉੱਥੇ ਬੈਠ ਕੇ ਉਹ ਇੰਟਰਵਿਊਆਂ ਕਰ ਰਿਹਾ ਸਾਫ਼ ਤੇ ਸਪਸ਼ਟ।
ਹੂੰ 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 ਹੂੰ
ਉਸ interview ਦੇ ਵਿੱਚ ਡਰ ਝਲਕ ਰਿਹਾ ਨਹੀਂ ਲੱਗਦਾ?
ਨਹੀਂ, ਬਿਲਕੁਲ। ਹੂੰ
ਇੰਜ ਲੱਗਦਾ ਵੀ ਜਿਵੇਂ ਕਿਸੇ ਆਪਣੀ ਸਲਤਨਤ ਦੇ ਵਿੱਚ ਬੈਠਾ ਕੋਈ ਰਾਜਾ, ਕੋਈ ਜਿਹੜਾ ਗਾ ਰਾਜਾ interview ਕਰ ਰਿਹਾ ਹੋਵੇ, ਡਰ ਬਿਲਕੁਲ ਨਹੀਂ ਝਲਕ ਰਿਹਾ।
ਹੂੰ। ਹੂੰ।
ਤਾਂ ਫਿਰ ਇੱਥੋਂ ਕੀ ਕੀ ਆਈਡੀਆ ਲਈ, ਕਿ ਇਹ ਆਈਡੀਆ ਲਈਏ ਕਿ ਗੈਂਗਸਟਰ ਪਾਲੇ ਹੋਏ ਆ, ਜਾਂ ਇਹ ਆਈਡੀਆ ਲਈਏ ਕਿ ਜੇਲ੍ਹਾਂ ਗੈਂਗਸਟਰਾਂ ਦੀਆਂ ਸਲਤਨਤ ਨੇ, ਇਹ ਆਈਡੀਆ ਲਾਈਏ? ਹੁਣ ਤੁਸੀਂ ਇੱਕ ਚੀਜ਼ ਦੇਖੋ, ਹਾਲਾਂਕਿ ਉਹਦੇ ਮਾਪੇ ਬਹੁਤ ਟਾਈਮ ਤੋਂ ਕਹਿੰਦੇ ਰਹੇ ਨੇ, ਹਾਲਾਂਕਿ ਉਹਨਾਂ ਦੇ ਮਾਪੇ ਜਿਹੜੇ ਆ ਪੰਜਾਬ ਸਰਕਾਰ ਦੇ ਉੱਪਰ ਸਵਾਲ ਖੜੇ ਕਰਦੇ ਰਹੇ ਨੇ, ਉਂਗਲ ਚੁੱਕਦੇ ਰਹੇ ਨੇ ਕਿ ਭਾਈ ਇਹਨਾਂ ਨੇ ਸਿਕਿਉਰਿਟੀ ਵਿਦਡਰਾ ਕੀਤੀ ਆ, ਉਸ ਤੋਂ ਬਾਅਦ ਉਸ ਚੀਜ਼ ਨੂੰ ਪ੍ਰਮੋਟ ਕੀਤਾ ਗਿਆ, ਉਸ ਚੀਜ਼ ਨੂੰ ਪ- ਪੋਸਟਾਂ ਪਾਈਆਂ ਗਈਆਂ, ਉਸ ਤੋਂ ਬਾਅਦ ਸਾਡੇ ਪੁੱਤਰ ਦਾ ਜਿਹੜਾ ਹੈਗਾ ਉਹ ਕਤਲ ਹੁੰਦਾ। ਤਾਂ ਫਿਰ ਹੁਣ ਜਦੋਂ ਇਹ ਚੀਜ਼ ਐਸਆਈਟੀ ਦੇ ਵੱਲੋਂ ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਆ ਕੋਰਟ ਦੇ ਵਿੱਚ, ਉਹ ਚੀਜ਼ ਦੇ ਵਿੱਚ ਤਾਂ ਇਹ ਸਾਫ਼ ਸਪਸ਼ਟ ਹੋ ਗਿਆ ਕਿ ਭਾਈ ਪਹਿਲੀ interview ਦੀ ਜਿਹੜੀ ਦੀ ਗੱਲ ਹੁੰਦੀ ਸੀ ਉਹ ਤਾਂ ਹੋਈ ਪੰਜਾਬ ਦੇ ਵਿੱਚ।
ਹੂੰ ਹੂੰ।
ਤਾਂ ਫਿਰ ਪ- ਜਿਹੜੇ sidhu moose wala ਦੇ ਸ਼ੁਭਦੀਪ ਦੇ ਮਾਪੇ ਆ, ਫਿਰ ਤਾਂ ਉਹ ਸਹੀ ਕਹਿੰਦੇ ਆ, ਉਹ ਬਿਲਕੁਲ ਸੱਚ ਕਹਿ ਰਹੇ ਸੀ ਕਿ ਭਾਈ ਹਾਂ ਭਾਈ ਪੰਜਾਬ ਦੀਆਂ ਅ, ਜੇਲ੍ਹਾਂ ਦੇ ਵਿੱਚ ਜਿਹੜੀਆਂ interview ਹੋਈਆਂ।
ਹੂੰ ਹੂੰ।
ਹੁਣ ਇੱਥੇ ਮਤਲਬ ਗੱਲ ਇਹ ਹੈ ਕਿ ਮੁੱਖ ਦੋਸ਼ੀ ਕਿਹਨੂੰ ਮੰਨੀਏ?
ਅੱਛਾ ਬਾਈ, ਇਹ ਇੱਕ ਗੱਲ ਹੋਰ ਵੀ ਹੈ ਵੀ ਜਿਵੇਂ ਕੋਈ ਬੰਦਾ ਪਾਕਿਸਤਾਨ ਦੇ ਬਾਰਡਰ ਦੇ ਕੋਲ ਦੀ ਲੰਘ ਵੀ ਆਵੇ ਨਾ, ਉਹਦੀ ਪੂਰੀ ਜਾਂਚ ਹੁੰਦੀ ਹੈ।
ਹੂੰ।
ਤੇ ਪਾਕਿਸਤਾਨ ਦੇ ਬੰਦੇ ਨਾਲ ਗੱਲ ਕਰ ਰਿਹਾ ਸੀਗਾ ਆਨਲਾਈਨ, ਇੱਥੇ ਕਿੰਨੇ ਬੰਦੇ ਦੀ ਆਪਾਂ interview ਕੀਤੀ, ਜੇਲ੍ਹ 'ਚ ਹੋ ਕੇ ਆਏ ਆ, ਰੋਟੀਆਂ ਨਹੀਂ ਚੰਗੀਆਂ ਮਿਲਦੀਆਂ। ਤਾਂ ਜਿਹੜੀ ਇਹ ਸਹੂਲਤ ਹੈ ਇਹ ਫਿਰ ਇੱਕ ਤਰ੍ਹਾਂ ਦੀ ਸਹੀ ਹੋ ਗਈ ਨਾ ਸਿੱਧੇ ਤੌਰ ਤੇ।
ਮੈਂ ਉਹੀ ਗੱਲ ਕਰ ਰਿਹਾ ਨਾ ਕਿ ਦੋਸ਼ੀ ਕਿਹਨੂੰ ਮੰਨੀਏ, ਕਿਉਂਕਿ ਦੇਖੋ ਇੱਥੇ ਇਹ ਨਹੀਂ ਕਹਿੰਦੇ ਕਿ ਠੀਕ ਆ ਅ, ਆਮ ਆਦਮੀ ਪਾਰਟੀ ਨੇ, ਭਗਵੰਤ ਸਿੰਘ ਮਾਨ ਨੇ, ਸਰਕਾਰ ਨੇ ਜਾਣਬੁੱਝ ਕੇ interview ਕਰਵਾਈ ਹੈ ਕਿ ਸਾਡੀ ਕਿ ਹਾਂ ਕਿ ਸਾਡੀ ਜੇਲ੍ਹ ਦੇ ਵਿੱਚ ਆ, ਪਰ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ।
ਹੂੰ ਜ਼ਿੰਮੇਵਾਰੀ ਤਾਂ ਬਣਦੀ ਹੈ ਹੂੰ। ਬਿਲਕੁਲ।
ਮੁਖੀ ਤਾਂ ਤੁਸੀਂ ਹੋ ਨਾ, ਸੂਬਾ ਤਾਂ ਤੁਹਾਡਾ ਹੈ ਨਾ, ਸੂਬਾ ਤਾਂ ਤੁਹਾਡੇ ਹੱਥ ਦੇ ਵਿੱਚ ਹੈ ਨਾ।
ਕਹਿ ਨਹੀਂ ਸਕਦੇ। ਹੂੰ। ਬਿਲਕੁਲ।
ਤੁਹਾਡੇ ਸੂਬੇ ਦੇ ਵਿੱਚ ਇਲੀਗਲ ਐਦਾਂ ਦਾ ਕੰਮ ਜਿਹੜਾ ਹੈਗਾ ਉਹ ਹੋ ਰਿਹਾ, ਤੁਹਾਨੂੰ ਪਤਾ ਨਾ ਹੋਵੇ ਇਹ ਹੋ ਸਕਦਾ, ਜਾਂ ਤੁਹਾਨੂੰ ਬਾਅਦ ਦੇ ਵਿੱਚ ਪਤਾ ਨਾ ਲੱਗਿਆ ਹੋਵੇ ਇਹ ਹੋ ਸਕਦਾ।
ਬਿਲਕੁਲ। ਹੂੰ
ਤੇ ਫਿਰ ਜੇ ਤੁ- ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਹੋ ਤਾਂ ਫਿਰ ਜ਼ਿੰਮੇਵਾਰ ਕੌਣ ਹੈ?
ਹੂੰ
ਤਾਂ ਫਿਰ ਤੈਅ ਕਰੋ ਨਾ, ਫਿਰ ਤੁਸੀਂ ਜਨਤਕ ਦੱਸੋ ਨਾ, ਕਿਉਂਕਿ ਹੁਣ ਤਾਂ ਇਹ ਚੀਜ਼ ਤਾਂ ਸਪਸ਼ਟ ਹੋ ਗਈ ਕਿ ਸੀਆਈਏ ਸਟਾਫ ਖਰੜ ਦੇ ਵਿੱਚ ਜਿਹੜੀ ਹੈਗੀ ਆ ਉਹ interview ਹੋਈ ਆ। ਤਾਂ ਫਿਰ ਹੁਣ ਤੁਸੀਂ ਅ, ਜ਼ਿੰਮੇਵਾਰੀ ਤਾਂ ਤੈਅ ਕਰੋ ਨਾ ਕਿ ਜ਼ਿੰਮੇਵਾਰੀ ਬਣਦੀ ਕਿਹਦੀ ਆ, ਕਿ ਕਿਹੜੇ ਕਿਹੜੇ ਅਧਿਕਾਰੀ ਸੀ, ਕਿ ਤੁਸੀਂ ਜਨਤਕ ਕਰੋਗੇ?
ਹੂੰ। ਡੀਜੀਪੀ ਸਾਹਿਬ ਮੁੱਕਰਦੇ ਸੀਗੇ।
ਡੀਜੀਪੀ ਸਾਹਿਬ ਨੇ, ਡੀਜੀਪੀ ਗੌਰਵ ਯਾਦਵ ਹੋਰਾਂ ਨੇ ਤਾਂ ਸਪਸ਼ਟ ਤੌਰ ਤੇ ਕਹਿਤਾ ਸੀ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਤਾਂ ਭਾਈ ਅ, ਜਿਹੜੀ ਹੈਗੀ interview ਹੋਈ ਨਹੀਂ।
ਹੂੰ
ਮੈਂ ਤਾਂ ਉਹੀ ਗੱਲ ਕਰਦਾ ਕਿ ਹੁਣ ਜ਼ਿੰਮੇਵਾਰੀ ਕੌਣ ਲਊਗਾ ਇਸ ਚੀਜ਼ ਦੀ, ਕਿਉਂਕਿ ਜਦੋਂ ਅ, ਇਹ ਸਵਾਲ ਉੱਠਿਆ ਸੀ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਹਾਲਾਂਕਿ ਵਿਰੋਧੀ ਕਹਿੰਦੇ ਰਹੇ ਨੇ ਵਿਰੋਧੀ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਹੋਇਆ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਹੋਇਆ, ਉਹ ਤਾਂ ਡੀਜੀਪੀ ਗੌਰਵ ਯਾਦਵ ਨੇ ਵੀ ਝਟਪਟ ਆ ਕੇ ਮੀਡੀਆ ਦੇ ਵਿੱਚ ਸਭ ਕੁਝ ਦੱਸ ਦਿੱਤਾ ਸੀ, ਸਭ ਕੁਝ ਤੋਂ ਇਨਕਾਰ ਕੀਤਾ ਸੀ ਕਿ ਨਹੀਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੁਝ ਨਹੀਂ ਹੋਇਆ।
ਹੂੰ।
ਉਹ ਤਾਂ ਭਗਵੰਤ ਸਿੰਘ ਮਾਨ ਨੇ ਵੀ ਸਭ ਕੁਝ ਕਹਿ ਦਿੱਤਾ ਸੀ ਕਿ ਡੀਜੀਪੀ, ਸਾਡੇ ਡੀਜੀਪੀ ਸਾਹਿਬ ਨੇ ਕਹਿਤਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੁਝ ਨਹੀਂ ਹੋਇਆ। ਉੱਥੋਂ ਦੇ ਸਪੋਕ ਪਰਸਨ ਮਾਲਵਿੰਦਰ ਕੰਗ ਵੀ ਅ, ਜਿਹੜੀ ਹੈਗੀ ਉਹ ਪ੍ਰੈਸ ਕਾਨਫਰੰਸ ਕਰਦੇ ਸੀ। ਮੈਂ ਉਹੀ ਗੱਲ ਕਰ ਰਿਹਾ ਕਿ ਹੁਣ ਵੀ ਮਾਲਵਿੰਦਰ ਕੰਗ ਪ੍ਰੈਸ ਕਾਨਫਰੰਸ ਕਰਨਗੇ, ਕਿ ਹੁਣ ਵੀ ਦੇਣਗੇ ਸਪਸ਼ਟੀਕਰਨ ਕਿ ਭਾਈ ਸਾਡੀਆਂ ਜੇਲ੍ਹ ਦੇ- ਜ- ਅ, ਸਾਡੀਆਂ ਹੀ ਜੇਲ੍ਹਾਂ ਦੇ ਵਿੱਚ ਹੋਇਆ।
ਹੂੰ
ਤਾਂ ਮਤਲਬ ਇਹ ਹੈ ਨਾ ਕਿ ਯਾਰ ਹੁਣ ਉਹਨਾਂ ਮਾਪਿਆਂ ਤੇ ਕੀ ਬੀਤੀ ਹੋਣੀ ਹੈ। ਦੇਖੋ ਜਿਹੜੇ ਉਹਦੇ ਪ੍ਰੇਮੀ ਸੀ, ਜਿਹੜੇ ਉਹਦੇ ਪ੍ਰਸ਼ੰਸਕ ਸੀ।
ਉਹਨਾਂ ਤੋਂ ਜੋ ਬੀਤਦੀ ਹੋਣੀ ਆ ਸੋ ਬੀਤਦੀ ਹੋਣੀ ਆ, ਪਰ ਮੇਨ ਉਹਨਾਂ ਤੇ ਕੀ ਬੀਤਦੀ ਹੋਣੀ ਆ ਕਿ ਤੁਹਾਡੇ ਪੰਜਾਬ ਦੇ ਪੁੱਤ ਨੂੰ, ਜਿਹਨੇ ਪੱਗ ਨੂੰ ਪਤਾ ਨਹੀਂ ਜਿਹੜਾ ਕਿੱਥੋਂ ਤੱਕ ਲੈ ਗਿਆ, ਵਿਦੇਸ਼ਾਂ ਤੱਕ ਲੈ ਗਿਆ, ਉਸ ਨੂੰ ਇੱਕ ਗੈਂਗਸਟਰ ਪੰਜਾਬ ਦੇ ਵਿੱਚ ਆ ਕੇ ਮਾਰ ਜਾਂਦਾ ਹੈ, ਤੇ ਫਿਰ ਪੰਜਾਬ ਦੇ ਵਿੱਚ ਬੈਠ ਕੇ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੈਠ ਕੇ ਉਹ ਇੰਟਰਵਿਊਆਂ ਕਰਦਾ।
ਹੂੰ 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 ਹੂੰ
ਤੂੰ ਸ਼ਰਮ ਦੀ ਗੱਲ ਕੀ ਹੋਊਗੀ ਯਾਰ।
ਹੂੰ ਅੱਛਾ, ਇਹ ਗੱਲ ਇੱਕ ਹੋਰ ਵੀ ਬਾਹਰ ਆ ਗਈ ਬਾਈ, ਜਿਵੇਂ ਲੋਕਾਂ 'ਚ ਪਰਸੈਪਸ਼ਨ ਹੈਗੀ ਹੈ ਵੀ ਜਿਹੜੇ ਗੈਂਗਸਟਰ ਆ ਇਹਨਾਂ ਨੂੰ ਸਿਆਸੀ ਸ਼ਹਿ ਹੁੰਦੀ ਹੈ। ਇਹ ਤਾਂ ਸਪਸ਼ਟ ਹੀ ਹੋ ਗਿਆ ਹੁਣ ਤਾਂ ਜਮਾਂ ਹੀ ਬਿਲਕੁਲ, ਕਿਉਂਕਿ ਸੈੱਟ 'ਚ ਹੋ ਗਿਆ, ਪਤਾ ਲੱਗ ਗਿਆ ਵੀ ਇੱਥੇ interview ਕੀਤੀ ਹੈ ਤਾਂ ਸਾਰਾ ਕੁਝ ਸਾਹਮਣੇ ਆ ਗਿਆ। ਤਾਂ ਫਿਰ ਇਹ ਜਿਹੜੀ ਸ਼ਹਿ ਹੈ ਸਿਆਸੀ, ਇਹ ਤਾਂ ਸ਼ਰੇਆਮ ਹੀ ਹੈਗੀ ਹੈ। ਇੱਕ ਤੁਸੀਂ ਆਮ ਬੰਦਾ ਕੈਦੀ ਹੁੰਦਾ ਤਾਂ ਉਹਨੂੰ ਕੀ ਸਹੂਲਤਾਂ ਦੇਣੀ, ਉਹ ਤਾਂ ਜਿਹੜੇ ਮਿਲਣ ਵਾਲੇ ਉਹਨਾਂ ਨੂੰ ਨਹੀਂ ਮਿਲਣ ਦਿੰਦੇ, ਸੌ ਚੈਕਿੰਗ ਹੁੰਦੀ ਹੈ, ਕਿੰਨਾ ਕੱਪੜੇ ਲਵਾਉਣ ਤੱਕ ਜਾਂਦੇ ਪੁਲਿਸ ਵਾਲੇ, ਤਾਂ ਫਿਰ ਇਹ ਤਾਂ ਸ਼ਰੇਆਮ ਸ਼ਹਿ ਲੱਗਦੀ ਹੈ।
ਹੂੰ ਹੂੰ ਮਤਲਬ ਜਿਹੜੀ ਗੈਂਗਸਟਰਾਂ ਦੀ ਜੇ ਆਪਾਂ ਗੱਲ ਕਰੀਏ ਨਾ ਕਿ ਕਿਉਂਕਿ ਜੇ ਗੈਂਗਸਟਰ ਜਿਹੜੇ ਨੇ ਉਹ ਆਪਣੇ ਪਿੱਛੇ ਹੋਏ ਨੇ, ਕਿਉਂਕਿ ਇਹ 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 ਲਾਈਨ ਇਹੋ ਜਿਹੀ ਆ, ਜਦੋਂ ਇੱਕ ਕੋਈ ਬੰਦਾ ਇਹ 'ਚ ਵੜਦਾ ਤਾਂ ਕਹਿੰਦੇ ਨੇ ਕਿ ਇੱਦਾਂ ਇੱਦਾਂ ਹੀ ਦਲਦਲ ਇਹ 'ਚ ਜਾਣ ਦਾ ਰਾਹ ਜ਼ਰੂਰ ਆ, ਬੰਦਾ ਜਾ ਆਪਦੀ ਮਰਜ਼ੀ ਨਾਲ ਸਕਦਾ ਪਰ ਮੁੜ ਆਪਦੀ ਮਰਜ਼ੀ ਨਾਲ ਦੇ ਨਾਲ ਨਹੀਂ ਸਕਦਾ।
ਹੂੰ ਹੂੰ
ਫਿਰ ਵੀ ਰੱਬ ਸਬੱਬੀ ਜਿਹੜੇ ਮੁੜੇ ਨੇ ਵਾਪਸ ਜਾਂ ਪਾਸੇ ਹੋ ਗਏ ਜਾਂ ਉਸ ਹੱਦ ਤੱਕ ਪਹੁੰਚੇ ਨਹੀਂ, ਉਹ ਹਰ ਇੱਕ ਤੁਸੀਂ ਭਾਵੇਂ ਕਿਸੇ ਤੋਂ ਸੁਣ ਲਵੋ, ਹਰ ਇੱਕ ਇਹ ਕਹਿੰਦਾ ਕਿ ਉਹ ਲੀਡਰ ਦਾ ਥਾਪੜਾ ਸੀ, ਉਹ ਲੀਡਰ ਦਾ ਸਿਰ ਸਾਡੇ ਸਿਰ ਦੇ ਉੱਪਰ ਹੱਥ ਸੀ।
ਹੂੰ ਹੂੰ ਹਾਂ ਹਾਂ ਹੂੰ
ਭਾਵੇਂ ਕੋਈ ਜੋ ਬਹੁਤੇ ਵੱਡੇ ਗੈਂਗਸਟਰ ਦੀ ਆਪਾਂ ਨਾ ਗੱਲ ਕਰੀਏ, ਜੇ ਕੋਈ ਛੋਟੇ ਗੁੰਡੇ ਮਵਾਲੀ ਦੀ ਗੱਲ ਕਰ ਲਈਏ ਨਾ, ਛੋਟੇ ਗੁੰਡੇ ਟਾਈਪ ਦੀ ਗੱਲ ਕਰ, ਉਹ ਲੋਕਲ ਦੀ, ਉਹ ਵੀ ਇਹ ਕਹਿੰਦਾ ਕਿ ਉਸ ਲੀਡਰ ਦਾ ਮੇਰੇ ਸਿਰ ਤੇ ਹੱਥ ਸੀ, ਜਿਹੜੇ ਦੇ ਲੀਡਰ ਦਾ ਉਸ ਲੀਡਰ ਦਾ ਮੇਰੇ ਹੱਥ ਸੀ।
ਹੂੰ ਹਾਂ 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 ਲੋਕਲ ਹੂੰ ਹਲਕੇ ਦੇ ਲੀਡਰ ਦਾ ਜਿਹੜਾ ਸੀਗਾ। ਹੂੰ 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 ਹੂੰ
ਫਿਰ ਇਹਨੂੰ ਤਾਂ ਆਪਾਂ ਨਕਾਰ ਨਹੀਂ ਨਾ ਸਕਦੇ ਕਿ ਸਿਆਸੀ ਕਿਸੇ ਤਰ੍ਹਾਂ ਦਾ ਤਾਣਾ ਬਾਣਾ ਨਹੀਂ ਜੁੜਦਾ ਹੋਣਾ, ਕਿਉਂਕਿ
ਹੂੰ
ਸਰਕਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਇਹਨਾਂ ਦੀ ਹੀ ਇੱਕ ਪ੍ਰਧਾਨ ਰਹੇ ਨੇ, ਉਹਨਾਂ ਦੇ ਵੱਲੋਂ ਹੀ Lawerence Bishnoi ਦਾ ਹੱਥ ਖੜਾ ਕਰਕੇ ਉਹਨਾਂ ਨੂੰ ਅਨਾਉਂਸ ਕੀਤਾ ਜਾਂਦਾ ਕਿ ਭਾਈ ਅੱਜ ਤੋਂ ਇਹ ਇਸ ਕਾਲਜ ਦਾ ਜਿਹੜਾ ਹੈਗਾ ਇਸ ਯੂਨੀਵਰਸਿਟੀ ਯੂਨੀਵਰਸਿਟੀ ਜਿਹੜਾ ਪ੍ਰਧਾਨ।
ਹੂੰ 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 ਯੂਨੀਵਰਸਿਟੀ ਦਾ। ਹੂੰ ਹੂੰ
ਹਾਲਾਂਕਿ ਅੱਜ ਸ਼੍ਰੋਮਣੀ ਅਕਾਲੀ ਦਲ ਵੀ ਉਸ Lawerence Bishnoi ਨੂੰ ਪਤਾ ਨਹੀਂ ਕੀ ਕੁਛ ਕਹਿ ਰਹੀ ਹੈ, ਬੜਾ ਕੁਛ ਜਿਹੜਾ ਭੰਡ ਰਹੀ ਹੈ।
ਹੂੰ
ਚਲੋ ਜਦੋਂ ਸੱਤਾ ਤੋਂ ਪਰੇ ਹੁੰਦੇ ਉਦੋਂ ਗੱਲਾਂ ਵੱਖ ਹੁੰਦੀਆਂ, ਤਾਂ ਇਹ ਨਕਾਰੀ ਨਹੀਂ ਜਾ ਸਕਦੀ ਚੀਜ਼ ਨੂੰ, ਇਸ ਨੂੰ ਨਕਾਰਿਆ ਨਹੀਂ ਜਾ ਸਕਦਾ।
ਹੂੰ
ਪਰ ਵੱਡਾ ਸਵਾਲ ਤਾਂ ਹੁਣ ਇਹੀ ਖੜਾ ਹੁੰਦਾ ਨਾ ਕਿ ਹੁਣ ਤੁਹਾਡਾ ਸਟੈਂਡ ਕੀ ਆ ਹੁਣ ਤੁਸੀਂ, ਕਿਉਂਕਿ ਇੱਕ ਗੱਲ ਇਹ ਸੀ ਨਾ ਕਿ ਜਦੋਂ ਭਗਵੰਤ ਸਿੰਘ ਮਾਨ ਦੇ ਘਰ ਦੇ ਅੱਗੋਂ ਦੀ ਲੰਘਦੀ ਸੜਕ ਖਾਲੀ ਕਰਵਾਉਣ ਦੀ ਗੱਲ ਹੋਈ ਸੀ ਤਾਂ ਉਸ ਵੇਲੇ ਐਡਵੋਕੇਟ ਜਨਰਲ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਜੀ ਜੇ ਇਹ ਸੜਕ ਖਾਲੀ ਕਰਵਾ ਦਾਂਗੇ ਨਾ ਤਾਂ ਮਤਲਬ ਸਿਕਿਉਰਿਟੀ ਦਾ ਖਤਰਾ ਹੋ ਸਕਦਾ।
ਹੂੰ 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 ਬਿਲਕੁਲ।
ਉਦਾਹਰਨ sidhu moose wala ਦੀ ਦਿੱਤੀ ਸੀ, ਮਤਲਬ ਤੁਸੀਂ ਮੰਨਦੇ ਤਾਂ ਹੈਗੇ ਹੋ ਨਾ ਕਿ ਜੇਕਰ ਸਿਕਿਉਰਿਟੀ ਪਾਸੇ ਕਰਵਾਈ ਜਾਂਦੀ ਆ ਤਾਂ ਖਤਰਾ ਕਿਸੇ ਤਰ੍ਹਾਂ ਦਾ ਹੋ ਸਕਦਾ।
ਹੂੰ ਹੂੰ
ਤੁਸੀਂ ਖੁਦ ਮੰਨ ਕੇ sidhu moose wala ਦੀ ਉਦਾਹਰਨ ਜਿਹੜੀ ਦਿੱਤੀ ਹੈ ਤੇ ਉਹੀ ਚੀਜ਼ ਤੁਹਾਡੀ ਸਰਕਾਰ ਨੇ ਕੀਤੀ ਆ, ਤੁਹਾਡੀ ਰਾਜ ਦੇ ਵਿੱਚ, ਤੁਹਾਡੀ ਸੱਤਾ ਦੇ ਵਿੱਚ ਜਿਹੜੀ ਇਹੀ ਚੀਜ਼ ਹੋਈ ਹੈ।
ਹੂੰ ਹੂੰ ਬਿਲਕੁਲ।
ਹੁਣ ਵੱਡਾ ਸਵਾਲ ਤਾਂ ਲੋਕਾਂ ਦਾ, ਸਿੱਧੂ ਨੂੰ ਪਿਆਰ ਕਰਨ ਵਾਲੇ ਸਿੱਧੂ ਦੇ ਪ੍ਰੇਮੀਆਂ ਦਾ, ਤੇ ਵੱਡੀ ਗੱਲ ਉਹਦੇ ਮਾਪਿਆਂ ਦਾ ਇਹੀ ਹੈ ਕਿ ਹੁਣ ਜ਼ਿੰਮੇਵਾਰ ਕੌਣ ਆ।
ਹੂੰ ਹੂੰ
ਜਿਵੇਂ ਪਹਿਲਾਂ ਸਾਰੇ ਹਿੱਕ ਥਾਪੜ ਥਾਪੜ ਕੇ ਕਹਿੰਦੇ ਸੀ ਕਿ interview ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ ਹੋਈ, ਹੁਣ ਹਿੱਕ ਥਾਪੜ ਕੇ ਕੌਣ ਕਹੂਗਾ ਕਿ ਹਾਂਜੀ ਇਹ ਸਾਡੀ ਸਰਕਾਰ ਦੇ ਵਿੱਚ ਹੋਈ ਆ, ਇਹ interview ਜਿਹੜੀ ਆ ਉਹ ਇਸ ਜੇਲ੍ਹ ਦੇ ਵਿੱਚ ਹੋਈ ਆ।
ਹੂੰ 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 ਹੂੰ
ਹੁਣ ਹਿੱਕ ਥਾਪੜ ਕੇ ਕੌਣ ਕਹੂਗਾ?
ਹੂੰ
ਭਾਵ ਹੁਣ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਕਿ ਇਹਨੂੰ ਆਪਦੀ ਝੋਲੀ ਦੇ ਵਿੱਚ ਆਪਦੇ ਸਿਰ ਤੇ ਇਹਨੂੰ ਜਿਹੜਾ ਹੈ ਕੌਣ ਲਊਗਾ।
ਠੀਕ ਹੈ, ਧੰਨਵਾਦ। ਅਸੀਂ ਗੱਲਬਾਤ ਕਰ ਰਹੇ ਸੀ ਪ੍ਰੋਗਰਾਮ ਗੱਲ ਪਤੇ ਦੀ, ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।